ਹਾਂਜੀ, ਦੁਨੀਆ ਤੇ ਕੋਈ ਵੀ ਇੱਦਾਂ ਦਾ ਇਨਸਾਨ ਨਹੀਂ ਹੈਗਾ ਜਿਹਨੂੰ ਕਿ ਸੰਗੀਤ ਨਾਲ ਪਿਆਰ ਨਾ ਹੋਵੇ। ਕਈ ਆਪਦਾ ਇਹਦੇ ਚ ਫੀਲਡ 'ਚ ਕਰੀਅਰ ਬਣਾਉਣਾ ਚਾਹੁੰਦੇ ਨੇ, ਕਈ ਮਿਊਜ਼ਿਕ ਲਾਈਨ 'ਚ ਆਪਦੇ ਆਪ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਫੇਮ, ਤੇ ਕਈ ਚਾਹੇ ਪਰਮਾਤਮਾ ਦੀ ਭਗਤੀ ਨਾਲ ਜੁੜਨਾ ਚਾਹੁੰਦੇ ਨੇ, ਉਹ ਮਿਊਜ਼ਿਕ ਨੂੰ ਸਿੱਖਣਾ ਚਾਹੁੰਦੇ ਨੇ। ਪਰ ਬਹੁਤ ਜਣਿਆਂ ਦੇ ਦਿਮਾਗ 'ਚ ਇਹ ਗੱਲ ਚੱਲਦੀ ਹੁੰਦੀ ਹੈ ਕਿ ਮੇਰੀ ਤਾਂ ਓਵਰੇਜ ਹੋ ਗਈ, ਗਲਾ ਤਾਂ ਗੋਡ ਗਿਫਟਡ ਹੁੰਦਾ, ਮੇਰੇ ਤੋਂ ਤਾਂ ਗਾਇਆ ਨਹੀਂ ਜਾਂਦਾ, ਮੇਰੇ ਫੈਮਿਲੀ ਸਪੋਰਟ ਨਹੀਂ ਕਰਦੀ। ਤਾਂ ਅੱਜ ਦੀ ਵੀਡੀਓ ਸਿਰਫ ਉਹਨਾਂ ਲਈ ਹੈਗੀ। ਇੰਸਟਾਗ੍ਰਾਮ ਤੇ ਕਾਫੀ ਜ਼ਿਆਦਾ ਮੈਸੇਜ ਆਉਣ ਤੋਂ ਬਾਅਦ ਮੈਂ ਇਹ ਚੀਜ਼ ਸੋਚਿਆ ਕਿ ਮੈਨੂੰ YouTube ਤੇ ਵੀ ਸਵਿਚ ਹੋਣਾ ਚਾਹੀਦਾਗਾ, ਲੰਬੇ ਲੈਸਨ ਲੈ ਕੇ ਆਉਣੇ ਚਾਹੀਦੇ ਆ ਵੋਕਲਸ ਤੇ, ਹਾਰਮੋਨੀਅਮ ਦੇ ਤੇ ਗਿਟਾਰ ਦੇ। ਤਾਂ ਮੁੱਕਦੀ ਮੁਕਾਉਂਦੀ ਗੱਲ ਕਰਾਂ ਕਿ ਤੁਸੀਂ ਮਿਊਜ਼ਿਕ ਸਿੱਖਣਾ ਚਾਹੁੰਦੇ ਹੋ ਲੇਕਿਨ ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ ਸੀ ਜਾਂ ਉੱਦਾਂ ਦੇ ਸੋਰਸਸ ਨਹੀਂ ਹੈਗੇ ਸੀ, ਤਾਂ ਅੱਜ ਦਾ ਲੈਸਨ ਸਿਰਫ ਉਹਨਾਂ ਲਈ ਹੈ। ਐਂਡ ਇਸ ਤੋਂ ਬਾਅਦ ਰੈਗੂਲਰਲੀ ਆਪਣੇ ਲੈਸਨਸ ਆਇਆ ਕਰਨਗੇ, ਵੀਕ 'ਚ ਦੋ ਲੈਸਨ ਪਾਇਆ ਕਰੂੰਗਾ YouTube ਤੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇੱਕ ਵੀਕ 'ਚ ਦੋ ਵੀਡੀਓਜ਼ ਆਪਣੀਆਂ ਆਇਆ ਕਰਨਗੀਆਂ ਕਿ ਕਿ ਆਪਾਂ ਸਿੰਗਿੰਗ ਕਿਵੇਂ ਸਿੱਖੀਏ ਬਿਲਕੁਲ ਸਿੰਪਲ ਤਰੀਕੇ ਨਾਲ। ਸੋ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਜੋ ਕਰਦੇ ਹਾਂ ਲੈਸਨ ਸਟਾਰਟ। ਦੇਖੋ, ਕਲਾ ਦੀ ਗੱਲ ਕੀਤੀ ਜਾਵੇ, ਚਾਹੇ ਕੋਈ ਮੈਡੀਕਲ ਲਾਈਨ ਦਾ, ਚਾਹੇ ਕੋਈ ਪੇਂਟਰ ਆ, ਚਾਹੇ ਕੋਈ ਹੋਰ ਕੰਮ ਕਰਦਾ ਜਿਸ ਵਿੱਚ ਕਲਾ ਦਾ ਯੂਜ਼ ਹੋਵੇ, ਇਹਦੀ ਅੰਤ ਨਹੀਂ ਹੁੰਦਾ, ਮਿਊਜ਼ਿਕ ਦਾ ਵੀ ਅੰਤ ਨਹੀਂ ਹੈਗਾ। ਲੇਕਿਨ ਆਪਾਂ ਆਪਣੇ ਲੈਸਨ 'ਚ ਆਪਾਂ ਸਿੱਖਾਂਗੇ ਕੀ, ਅੱਜ ਇੰਟਰੋਡਕਸ਼ਨ 'ਚ ਤੁਹਾਨੂੰ ਇਹੀ ਦੱਸੂਗਾ। ਦੇਖੋ, ਮਿਊਜ਼ਿਕ ਨੂੰ ਤੁਸੀਂ ਔਖੇ ਲੈਵਲ ਤੇ ਵੀ ਸਿੱਖ ਸਕਦੇ ਹੋ ਜ਼ਿਆਦਾ ਟਾਈਮ ਕੱਢ ਕੇ, ਤੇ ਮਿਊਜ਼ਿਕ ਨੂੰ ਤੁਸੀਂ ਸਿੰਪਲ ਤਰੀਕੇ ਨਾਲ ਵੀ ਸਿੱਖ ਸਕਦੇ ਹੋ ਬਹੁਤ ਘੱਟ ਸਮੇਂ ਵਿੱਚ। ਮੁੱਖ ਦੀ ਗੱਲ, ਤੁਹਾਨੂੰ ਗਾਣਾ ਇੰਨਾ ਕੁ ਆਉਣਾ ਚਾਹੀਦਾ ਕਿ ਚਾਰ ਜਣੇ 'ਚ ਤੁਸੀਂ ਗਾਓ, ਹਨਾ, ਮੈਂ ਗਾਦਾ, ਲਾਊਡ ਗਾ ਸਕੋ, ਕਲੀਅਰ ਗਾ ਸਕੋ, ਬੀਟ ਦੇ ਅੰਡਰ ਗਾ ਸਕੋ, ਜਾਂ ਤੁਹਾਨੂੰ ਕੋਈ ਸੁਣ ਰਿਹਾ ਤੁਹਾਨੂੰ ਇੰਨਾ ਕੁ ਐਸਟੀਮੇਟ ਹੋ ਜੇ ਕਿ ਬੰਦਾ ਸਿੱਖਿਆ ਹੋਇਆ, ਸੋਹਣਾ ਗਾ ਰਿਹਾ। ਜਾਂ ਤੁਸੀਂ ਸਟੇਜ ਪਰਫਾਰਮੈਂਸ ਕਰਦੇ ਹੋ ਜਾਂ ਸਟੂਡੀਓ ਰਿਕਾਰਡਿੰਗ ਕਰਦੇ ਹੋ ਤਾਂ ਤੁਹਾਡਾ ਗਲਾ ਪ੍ਰੋਪਰ ਹੋਵੇ, ਜ਼ਿਆਦਾ ਟੇਕ ਨਾ ਲੱਗੇ, ਗਲਾ ਟੈਕਸਚਰ ਚੇਂਜ ਨਾ ਹੋਵੇ। ਆਉਣ ਵਾਲੇ ਪੰਦਰਾਂ ਤੋਂ ਵੀਹ ਲੈਸਨਸ 'ਚ ਆਪਾਂ ਇਹੀ ਗੱਲਾਂ ਤੇ ਸਾਰਾ ਕੁਝ ਕਵਰ ਕਰਾਂਗੇ ਕਿ ਤੁਸੀਂ ਬਹੁਤ ਘੱਟ ਸਮੇਂ 'ਚ ਚਾਰ ਪੰਜ ਮਹੀਨਿਆਂ 'ਚ ਆਪਦੀ ਵੋਕਲ ਇੰਪਰੂਵਮੈਂਟ ਦੇ ਸਕਿੱਲਸ ਨੂੰ ਕਿਵੇਂ ਅਪ ਕਰ ਸਕਦੇ ਹੋ। ਸੋ ਇਹ ਪੰਦਰਾਂ ਤੋਂ ਵੀਹ ਲੈਸਨ 'ਚ ਆਪਾਂ ਪੂਰੇ ਪ੍ਰੋਪਰ ਸਮਝਾਵਾਂਗੇ ਤੁਹਾਨੂੰ ਕਿ ਤਿੰਨ ਤਰੀਕਿਆਂ ਦਾ ਰਿਆਜ਼ ਆਪਾਂ ਕਿਵੇਂ ਡਿਵਾਈਡ ਕਰਨਾ, ਖਰਚ ਦਾ ਰਿਆਜ਼ ਨੂੰ ਕਿਵੇਂ ਕਰਨਾ, ਸਰਗਮਾਂ ਦੇ ਨੂੰ ਕਿਵੇਂ ਕਰਨਾ, ਐਂਡ ਥਰਡ ਨੰਬਰ ਤੇ ਗਾਉਣ ਦੇ ਰਿਆਜ਼ ਨੂੰ ਕਿਵੇਂ ਕਰਨਾ। ਗਾਉਣ 'ਚ ਤੁਸੀਂ ਕੀ ਕੀ ਚੀਜ਼ਾਂ ਐਡ ਕਰਨੀਆਂ, ਕਿਹੜੀਆਂ ਚੀਜ਼ਾਂ ਗਾਉਣੀਆਂ ਗੀਆਂ, ਕਿਹੜੀਆਂ ਚੀਜ਼ਾਂ ਨੂੰ ਇਗਨੋਰ ਕਰਨਾ, ਐਂਡ ਥਰਡ ਨੰਬਰ ਤੇ ਗਾਉਣ ਦਾ ਰਿਆਜ਼। ਗਾਉਣ ਦੇ ਰਿਆਜ਼ ਤੋਂ ਪਹਿਲਾਂ ਸੁਣਨਾ ਜ਼ਰੂਰੀ ਹੈ, ਕੀ ਕੀ ਚੀਜ਼ਾਂ ਤੁਸੀਂ ਸੁਣਨੀਆਂ, ਸਟੂਡੀਓ ਰਿਕਾਰਡਿੰਗ ਇਗਨੋਰ ਕਰਨਾ, ਤਾਂ ਓਵਰਆਲ ਸਾਰਾ ਕੁਝ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਸੋ ਨੈਕਸਟ ਲੈਸਨ ਆਉਣ ਤੋਂ ਪਹਿਲਾਂ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਦੇਣਾ, ਤੁਸੀਂ ਆਪਦੇ ਸਾਹ ਨੂੰ ਸਟੇਬਲ ਕਰਨਾ ਕਿਵੇਂ ਕਰਨਾ। ਮੁੰਡਿਆਂ ਨੇ ਸੀ ਸ਼ਾਰਪ ਤੋਂ, ਜੇ ਨਹੀਂ ਪਤਾ ਤਾਂ ਸਿਰਫ ਤੁਸੀਂ ਵੋਕਲ ਮੈਚ ਕਰਿਓ, C sharp, D sharp, A sharp, ਇਹ ਵੀ ਸਾਰਾ ਕੁਝ ਕਵਰ ਕਰਾਂਗੇ, ਕਿਵੇਂ ਹੁੰਦਾ, ਕਿਵੇਂ ਬਣਦਾ, ਕੁੜੀਆਂ ਕਿਹੜੇ ਸਕੇਲ ਤੇ ਗਾਉਂਦੀਆਂ, ਮੁੰਡੇ ਕਿਹੜੇ ਸਕੇਲ ਤੇ ਗਾਉਂਦੇ ਆ। ਤਾਂ ਮੁੰਡੇ ਯਾਦ ਰੱਖੋ, ਸੀ ਸ਼ਾਰਪ ਤੇ ਆਪਾਂ ਸਿਰਫ ਸਾ ਲਾਉਣਾ ਸਟ੍ਰੇਟ ਰਹਿ ਕੇ, ਸਾ। ਸੇਮ ਹੀ ਕੁੜੀਆਂ ਨੇ ਜੀ ਸ਼ਾਰਪ ਤੇ ਸਾ। ਸੋ ਇੰਨੀ ਕੁ ਤਿਆਰੀ ਕਰਕੇ ਨੈਕਸਟ ਲੈਸਨ ਚ ਮਿਲਦੇ ਆ ਮਿੱਤਰੋ।